ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਾਡੇ ਇਲਾਕੇ ਦੇ ਸਾਰੇ ਜ਼ਿੰਮੇਵਾਰ ਸਾਥੀ ਜਿੰਨੇ ਇੱਥੇ ਪਹੁੰਚੇ ਐ, ਬੀਬੀਆਂ ਪਹੁੰਚੀਆਂ, ਇਹਨਾਂ ਸਾਰਿਆਂ ਨੂੰ ਇਸ ਸੰਖੇਪ ਜਿਹੇ ਸੱਦੇ ਤੇ ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫਰੀਦਕੋਟ ਵੱਲੋਂ, ਸਾਰੀ ਕਮੇਟੀ ਵੱਲੋਂ ਜੀ ਆਇਆਂ ਕਿਹਾ ਜਾਂਦਾ ਹੈ। ਸਾਥੀਓ, ਬੜੀਆਂ ਵਿਚਾਰਾਂ ਹੋਈਆਂ। ਤੁਸੀਂ ਦੇਖਿਆ ਹੋਣਾ ਕਿ ਪਿੱਛੇ ਜਿਹੇ 28 ਫਰਵਰੀ ਨੂੰ ਸੰਗਰੂਰ 'ਚ ਜੋ 927 ਏਕੜ ਜ਼ਮੀਨ ਦੇ ਉੱਤੇ ਸਾਡੇ ਬੇਜ਼ਮੀਨੇ ਕਿਰਤੀ ਲੋਕਾਂ ਨੂੰ ਉਹ ਜ਼ਮੀਨ ਦਾ ਅਧਿਕਾਰ ਦਵਾਇਆ ਗਿਆ। ਉੱਥੇ ਚਿਰਾਗ ਜਗਾ ਕੇ ਬੇਚਿਰਾਗ ਜ਼ਮੀਨ ਤੇ ਅਸੀਂ ਆਪਦਾ ਹੱਕ ਜਤਾਇਆ ਔਰ ਬੜੀ ਵੱਡੀ ਪ੍ਰਾਪਤੀ ਸੀ। ਸਾਡੇ ਪੁਰਖਿਆਂ ਤੋਂ ਇਹ ਜ਼ਮੀਨਾਂ ਖੋਹੀਆਂ ਗਈਆਂ। ਇਹ ਰਾਜੇ ਮਹਾਰਾਜੇ ਜਾਂ ਵੱਡੇ ਜ਼ਿਮੀਂਦਾਰ ਕੋਈ ਜ਼ਮੀਨਾਂ ਨਾਲ ਲੈ ਕੇ ਨਹੀਂ ਸੀ ਜੰਮੇ। ਇਹ ਜ਼ਮੀਨ ਇੱਥੇ ਹੀ ਰਹੀ ਹੈ ਤੇ ਇੱਥੇ ਹੀ ਲੰਮੇ ਸਮੇਂ ਤੋਂ ਰਹੀ ਹੈ। ਸੋ ਅਸੀਂ ਸਾਰੇ ਲੋਕ ਕਿਤੇ ਨਾ ਕਿਤੇ ਆਪਦੇ ਪਰਿਵਾਰ, ਆਪਣੇ ਦੋਸਤਾਂ ਮਿੱਤਰਾਂ 'ਚ ਆਪਣੀਆਂ ਕਮਜ਼ੋਰੀਆਂ ਨੂੰ ਜ਼ਰੂਰ ਅਸੀਂ ਪੜਚੋਲ ਕਰਦੇ ਹਾਂ ਕਿ ਸਾਡੇ ਕੋਲੇ ਘਰ ਰਹਿਣ ਨੂੰ ਜਗ੍ਹਾ ਹੈ ਨਹੀਂ, ਸਾਡੇ ਕੋਲੇ ਜ਼ਮੀਨਾਂ ਕਿਉਂ ਨਹੀਂ ਹੈ? ਤੁਹਾਡੇ ਬੱਚੇ ਵੀ ਪੁੱਛਦੇ ਹੋਣਗੇ ਕਦੇ। ਸੋ ਇਹ ਜਿਹੜੀਆਂ ਸਾਡੀਆਂ ਜ਼ਮੀਨਾਂ ਖੋਹੀਆਂ ਗਈਆਂ, ਸਾਡੇ ਪੁਰਖਿਆਂ ਦੀਆਂ ਜ਼ਮੀਨਾਂ, ਅੱਜ ਸਮਾਂ ਆ ਗਿਆ ਕਿ ਤੁਹਾਡੇ ਇਸ ਇਕੱਠ ਨਾਲ ਅਸੀਂ ਪੰਜਾਬ ਦੇ ਵਿੱਚ ਜਿੱਥੇ ਵੀ ਬੇਚਰਾਗ ਜ਼ਮੀਨਾਂ, ਬੇਚਰਾਗ ਪਿੰਡ ਨੇ, ਉਹਨਾਂ ਜ਼ਮੀਨਾਂ ਉੱਤੇ ਅਸੀਂ ਕਿਰਤੀ ਮਜ਼ਦੂਰ ਸਾਰੇ ਲੋਕਾਂ ਨੂੰ, ਭਾਵੇਂ ਉਹ ਸ਼ਡਿਊਲਡ ਕਾਸਟ ਹੋਣ, ਭਾਵੇਂ ਉਹ ਜਨਰਲ ਸਮਾਜ ਦੇ ਹੋਣ, ਪਛੜੀਆਂ ਸ਼੍ਰੇਣੀਆਂ ਦੇ ਹੋਣ, ਉਹ ਜ਼ਮੀਨ ਤੇ ਉਹਨਾਂ ਨੂੰ ਬਣਦਾ ਅਧਿਕਾਰ ਦਿਵਾਵਾਂਗੇ। ਬਾਬੂ ਕਾਂਸ਼ੀ ਰਾਮ ਜੀ ਨੇ ਨਾਅਰਾ ਦਿੱਤਾ ਸੀ, "जो जमीन सरकारी है, वो जमीन हमारी है।" ਸੋ ਇਹ ਜਮੀਨ ਪ੍ਰਾਪਤੀ ਕਰਨ ਵਾਸਤੇ ਸਾਨੂੰ ਇੱਕ ਬੜੇ ਤਿੱਖੇ ਸੰਘਰਸ਼ ਦੀ ਲੋੜ ਹੈ। ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ ਕਿ ਅੱਜ ਤੋਂ 40 ਸਾਲ ਪਹਿਲਾਂ ਸਾਡੇ ਵਧੀਆ ਪਿੰਡਾਂ 'ਚ ਖੁੱਲ੍ਹੇ ਖੁੱਲ੍ਹੇ ਘਰ ਹੁੰਦੇ ਸੀ। ਹਰ ਘਰ ਕੋਈ ਮੱਝ ਜਾਂ ਗਾਂ, ਕੋਈ ਦੁਧਾਰੂ ਪਸ਼ੂ ਹੁੰਦਾ ਸੀ ਔਰ ਉਹਦੇ ਨਾਲ ਸਾਡੇ ਘਰ ਦਾ ਦੁੱਧ ਪਾਣੀ ਦਾ ਗੁਜ਼ਾਰਾ ਚੱਲਦਾ ਸੀ। ਖੇਤਾਂ 'ਚ ਪੱਠੇ ਮਿਲਦੇ ਸੀ। ਜੇ ਨਹੀਂ ਮੁੱਲ ਲੈ ਸਕਦੇ ਤਾਂ ਅਸੀਂ ਖੇਤਾਂ 'ਚੋਂ ਖੋਦ ਕੇ ਪੱਠੇ ਆਪਦੇ ਪਸ਼ੂ ਪਾਲਦੇ ਸੀ। ਅੱਜ ਸਾਡਾ ਕਿਸਾਨ ਭਰਾ ਖੇਤਾਂ ਦੇ ਵਿੱਚ ਘਾਹ ਦੀ ਤਿੜ ਨਹੀਂ ਉੱਗਣ ਦਿੰਦਾ। ਜੇ ਕਿਤੇ ਸਾਡੀਆਂ ਬੀਬੀਆਂ ਖੇਤਾਂ ਦੇ ਵਿੱਚੋਂ ਕਿਤੇ ਬੇਚਰਾਗ ਜ਼ਮੀਨਾਂ 'ਚੋਂ ਵੀ ਕਿਤੇ ਘਾਹ ਖੋਤਣ ਜਾਂਦੀਆਂ, ਪੱਠੇ ਖੋਤਣ ਜਾਂਦੇ ਆ, ਤਾਂ ਉੱਥੇ ਉਹਨਾਂ ਨੂੰ ਬੇਇੱਜ਼ਤ ਹੋਣਾ ਪੈਂਦਾ। ਸੋ ਅੱਜ ਲੋੜ ਆ ਕਿ ਅਸੀਂ ਸਾਰੇ ਪੰਜਾਬ ਵਾਸੀ, ਸਾਰੇ ਦੇਸ਼ ਵਾਸੀ ਇਹ ਸਾਡਾ ਜਿਹੜਾ ਖੋਹਿਆ ਹੋਇਆ ਹੱਕ ਆ, ਇਹਨੂੰ ਪ੍ਰਾਪਤ ਕਰਨ ਵਾਸਤੇ, ਜ਼ਮੀਨ ਜੋ ਸਾਡੀ ਗੁਆਚੀ ਹੋਈ ਆ, ਉਹਨੂੰ ਪ੍ਰਾਪਤ ਕਰਨ ਵਾਸਤੇ ਅਸੀਂ ਸੰਘਰਸ਼ ਦੇ ਰਾਹ ਤੁਰੀਏ। ਸੋ ਸਾਥੀਓ, ਅੱਜ ਪੰਜਾਬ ਦੇ ਵਿੱਚ ਬਿਹਾਰ ਤੋਂ, ਯੂਪੀ ਤੋਂ ਲੱਖਾਂ ਲੋਕ ਮਾਈਗ੍ਰੇਟ ਹੋ ਕੇ ਇੱਥੇ ਆ ਕੇ ਪੰਜਾਬ 'ਚ ਰਹਿ ਰਹੇ ਆ। ਜਿੱਥੇ ਮਰਜ਼ੀ, ਜਿਹੜੇ ਮਰਜ਼ੀ ਵੱਡੇ ਛੋਟੇ ਸ਼ਹਿਰ 'ਚ ਵੇਖੋ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਝੁੱਗੀਆਂ ਝੌਂਪੜੀਆਂ ਪਾ ਕੇ ਲੋਕ, ਬਿਹਾਰੀ ਲੋਕ ਰਹਿ ਰਹੇ ਆ। ਪੰਜਾਬ ਦੇ ਲੋਕਾਂ ਕੋਲੇ ਮਰਲਾ ਮਰਲਾ ਥਾਂ ਨਹੀਂ ਹੈ ਰਹਿਣ ਨੂੰ, ਟੱਟੀ ਬਣਾਉਣ ਨੂੰ ਜਗ੍ਹਾ ਹੈ ਨਹੀਂ ਹੈ। ਸੋ ਬਾਕੀ ਤਾਂ ਗੱਲਾਂ ਦੂਰ ਦੀਆਂ।
ਸੋ ਜੇ ਇਹ ਬਿਹਾਰੀ ਲੋਕ ਆ ਜਾਂ ਦੂਜੇ ਸੂਬਿਆਂ ਤੋਂ ਆ ਕੇ ਪ੍ਰਵਾਸੀ ਪੰਜਾਬੀ ਲੋਕ ਇੱਥੇ ਆ ਕੇ ਰਹਿ ਸਕਦੇ ਆ, ਇੱਥੋਂ ਦੇ ਆਧਾਰ ਕਾਰਡ ਬਣਾ ਸਕਦੇ ਆ, ਤੇ ਫਿਰ ਅਸੀਂ ਪੰਜਾਬ ਦੇ ਮੂਲ ਨਿਵਾਸੀ ਲੋਕ ਆ, ਅਸੀਂ ਇੱਕ ਇੱਕ ਮਰਲੇ ਦੇ ਵਿੱਚ ਕਈ ਕਈ ਪਰਿਵਾਰ ਰਹਿ ਰਹੇ ਆ। ਸੋ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦਾ, ਸਰਦਾਰ ਭੁਪਿੰਦਰ ਸਿੰਘ, ਸਰਦਾਰ ਕਰਮਜੀਤ ਸਿੰਘ, ਡਾਕਟਰ ਜਸਕਰਨ ਸਿੰਘ ਜੀ, ਨਿਰਮਲ ਸਿੰਘ ਚਹਿਲ, ਬੀਬੀ ਬਲਜੀਤ ਕੌਰ, ਅਸੀਂ ਸਾਰਿਆਂ ਨੇ ਇਹ ਝੰਡਾ ਚੁੱਕਿਆ ਕਿ ਜ਼ਿਲ੍ਹਾ ਫਰੀਦਕੋਟ ਦੇ ਰਾਜੇ ਦੀ ਜੋ 7000 ਬੇਆਬਾਦ ਜ਼ਮੀਨ ਪਈ ਹੈ, ਬੇਚਰਾਗ ਜ਼ਮੀਨ ਪਈ ਹੈ, ਅਸੀਂ ਆਪਣੇ ਗਰੀਬਾਂ ਨੂੰ, ਆਪਦੇ ਭੈਣ ਭਰਾਵਾਂ ਨੂੰ ਜਿਹੜੇ ਸਾਡੇ ਨਾਲ ਸੰਘਰਸ਼ 'ਚ ਮੋਢੇ ਨਾਲ ਮੋਢਾ ਲਾਉਣਗੇ, ਅਸੀਂ ਉਹਨਾਂ ਦੀ ਲੜਾਈ ਲੜਾਂਗੇ, ਤਾਂ ਉਹਨਾਂ ਨੂੰ ਅਸੀਂ ਘੱਟੋ ਘੱਟ ਉਹਨਾਂ ਦੇ ਜੂਨ ਗੁਜ਼ਾਰੇ ਜੋਗੀ ਕੋਸ਼ਿਸ਼ ਕਰਾਂਗੇ ਕਿ ਹਰ ਮੈਂਬਰ ਨੂੰ ਘੱਟੋ ਘੱਟ ਇੱਕ ਇੱਕ ਕਿੱਲਾ ਜ਼ਮੀਨ ਦਵਾਈ ਜਾਵੇ। ਕੋਸ਼ਿਸ਼ ਕਰਾਂਗੇ ਕਿ ਇਹਨਾਂ ਜ਼ਮੀਨਾਂ ਦੇ ਵਿੱਚ ਜੇ ਇੱਕ ਪਰਿਵਾਰ ਕੋਲ ਕਿੱਲਾ ਜ਼ਮੀਨ ਵੀ ਬਣਦੀ ਹੈ, ਤਾਂ 4 ਕਨਾਲਾਂ ਜੇ ਅਸੀਂ ਉਹ 'ਚ ਆਪਦੀ ਕਣਕ ਬੀਜ ਕੇ ਆਪਦੇ ਖਾਣ ਜੋਗੇ ਦਾਣੇ ਪੈਦਾ ਕਰ ਸਕਦੇ ਹਾਂ, ਕਨਾਲ 2 ਕਨਾਲ ਅਸੀਂ ਪੱਠੇ ਬੀਜ ਸਕਦੇ ਹਾਂ, ਕੋਈ 10 ਮਰਲੇ ਚ ਆਪਦਾ ਘਰ ਪਾ ਸਕਦੇ ਹਾਂ। ਓਏ ਅੱਜ ਤਾਂ ਜੇ ਅਸੀਂ ਮੁੰਡਾ ਵਿਆਹ ਲਈਏ, ਸਾਨੂੰ ਇੱਕ ਵੱਖਰਾ ਕਮਰਾ ਪਾਉਣ ਦੀ ਜਗ੍ਹਾ ਹੈ ਨਹੀਂ ਆ ਸਾਡੇ ਕੋਲੇ। ਸੋ ਇਹ ਦੁੱਖ ਮਹਿਸੂਸ ਕੀਤਾ। ਤੁਸੀਂ ਜਿੰਨੇ ਵੀ ਆਏ ਹੋ, ਸਾਰਿਆਂ ਨੂੰ ਇਹ ਪਤਾ, ਮੈਂ ਕੋਈ ਨਵੀਂ ਗੱਲ ਨਹੀਂ ਦੱਸ ਰਿਹਾ ਕਿ ਪੰਜਾਬ ਦੇ ਵਿੱਚ ਜੋ ਸਾਡੇ ਆ ਪੇਂਡੂ ਸਮਾਜ ਤੋਂ ਬਿਨਾਂ ਸ਼ਹਿਰਾਂ ਦੇ ਵਿੱਚ ਵੀ ਅਸੀਂ ਸੰਘਣੀ ਆਬਾਦੀ 'ਚ ਰਹਿ ਰਹੇ ਹਾਂ। ਜੇ ਇਕੱਲੇ ਕੋਟਕਪੂਰੇ ਦੀ ਗੱਲ ਕਰੀਏ, ਮੇਰਾ ਖਿਆਲ ਆ ਹਰ ਸ਼ਹਿਰ ਦੀ ਉਹੀ ਗੱਲ ਹੋਊਗੀ। ਭਲਾ ਪ੍ਰੇਮ ਨਗਰ ਲੈ ਲਓ, ਗਾਂਧੀ ਬਸਤੀ ਲੈ ਲਓ, ਜੀਵਨ ਨਗਰ ਲੈ ਲਓ, ਜਿਹੜਾ ਮਰਜ਼ੀ ਮਹੱਲਾ ਲੈ ਲਓ, ਤਾਂ ਸਾਡੇ ਕੋਲੇ ਇੱਕ ਇੱਕ ਕਮਰੇ ਦੀ ਜਗ੍ਹਾ ਮਸਾਂ ਹੈ ਔਰ ਉੱਥੇ ਹੀ ਅਸੀਂ ਪਰਿਵਾਰ ਦੇ ਸਾਰੇ ਜੀਅ ਜੂਨ ਗੁਜ਼ਾਰਾ ਕਰਦੇ ਹਾਂ।
ਹਾਂ, ਹਾਂ, ਚੱਲਣਾ।
ਸੋ ਮੈਂ
ਗੱਡੀ ਤੇ।
ਤੁਹਾਡੇ ਤੋਂ ਆਸ ਰੱਖਦਾ ਕਿ ਅਸੀਂ ਆਹ ਤਿੰਨ ਚਾਰ ਮੀਟਿੰਗਾਂ ਹੋਰ ਕਰਾਂਗੇ।
ਭੋਗ ਤੇ ਵੀ ਜਾ ਕੇ ਆਇਆ।
ਅਗਲੇ ਐਤਵਾਰ ਵੀ ਇੱਥੇ ਮੀਟਿੰਗ ਅਸੀਂ 10 ਵਜੇ ਕਰਾਂਗੇ।
ਹੈਂ? ਬਸ ਆਉਣਾ।
ਸਾਨੂੰ ਲੇਟ ਆਉਣ ਦੀ ਆਦਤ ਆ, ਅਸੀਂ 9:30 ਵਜੇ ਦੇ ਇੱਥੇ ਮਾਈਕ ਲਾ ਕੇ ਬੈਠੇ ਆ।
ਸਵੇਰ ਦਿਨ ਚੜ੍ਹਦੇ ਸਾਰ ਮੈਨੂੰ 10-15 ਫੋਨ ਆਏ, ਕਿੰਨੇ ਵਜੇ ਆਈਏ ਜੀ? ਅਸੀਂ ਹਾਲਾਂਕਿ ਪਿੰਡਾਂ ਵਿੱਚ ਜਾ ਕੇ ਉਹਨਾਂ ਨੂੰ ਘਰੋਂ ਘਰੀ ਵੀ ਦੱਸਿਆ, ਉਹਨਾਂ ਨੂੰ ਮੈਸੇਜ ਲਾਏ, ਵੀਡੀਓ ਪਾਈਆਂ ਕਿ 10 ਵਜੇ ਇੱਥੇ ਜ਼ਰੂਰ ਹਾਜ਼ਰ ਹੋ ਜਾਜੇ। ਚਲੋ, ਦੇਰ ਆਈ ਦਰੁਸਤ ਆਏ, ਹੌਲੀ ਹੌਲੀ ਆਦਤਾਂ 'ਚ ਸੁਧਾਰ ਆਊਗਾ। ਸੋ ਮੈਂ ਤੁਹਾਨੂੰ ਫਿਰ ਅੱਜ ਬੇਨਤੀ ਕਰਦਾ ਕਿ ਤੁਹਾਨੂੰ ਹੁਣ ਦੁਬਾਰਾ ਪੁੱਛਣ ਦੀ ਲੋੜ ਨਾ ਪਵੇ ਕਿ ਅਸੀਂ ਇੱਥੇ ਕਿੰਨੇ ਵਜੇ ਪਹੁੰਚਣਾ। ਅਗਲੇ ਐਤਵਾਰ ਨੂੰ ਅਸੀਂ, ਇਹ ਚਾਰ ਕੁ ਐਤਵਾਰ ਆ ਸਾਡੇ ਕੋਲੇ, ਅਸੀਂ ਹਰ ਐਤਵਾਰ ਮੀਟਿੰਗ ਕਰਾਂਗੇ। ਇੱਥੇ ਸਾਥੀ ਨੂੰ ਸਾਡੇ ਵੀਰ ਨੇ ਇੱਕ ਨੇ ਫੋਨ ਕੀਤਾ ਕਿ ਆਓ, ਇਸ ਸੰਘਰਸ਼ ਦਾ ਹਿੱਸਾ ਬਣੋ, ਤਾਂ ਉਹ ਫੋਨ ਤੇ ਕਹਿੰਦਾ ਜੀ ਮੈਂ ਵੀਡੀਓ ਵੇਖ ਲੂੰਗਾ ਤੁਹਾਡੀ। ਉਹ ਇੱਥੇ ਸਿਰਾਂ ਦੀ ਲੋੜ ਹੈ, ਇੱਥੇ ਸਿਰਾਂ ਦੀ ਲੋੜ ਹੈ, ਜਾਗਦੇ ਸਿਰਾਂ ਦੀ ਲੋੜ ਹੈ, ਜਿਹੜੇ ਕਿ ਆਪਣੇ ਬੱਚਿਆਂ ਲਈ, ਆਪਣੇ ਪਰਿਵਾਰਾਂ ਲਈ ਸੰਘਰਸ਼ ਕਰਨ ਵਾਸਤੇ ਇੱਥੇ ਆ ਰਹੇ ਆ। ਔਰ ਜੇ ਅਸੀਂ ਵੀਡੀਓ ਹੀ ਵੇਖਣੀ ਆ ਤਾਂ ਫਿਰ ਤਾਂ ਵੀਡੀਓ ਮੋਬਾਈਲ 'ਚ ਹੀ ਸਾਨੂੰ ਜਗ੍ਹਾ ਮਿਲ ਸਕਦੀ ਹੈ। ਔਰ ਮੈਂ ਮਹਿਸੂਸ ਕਰਦਾ ਕਿ ਤੁਹਾਡਾ ਕਸੂਰ ਨਹੀਂ ਹੈ। ਬਹੁਤ ਸਾਰੇ ਲੋਕਾਂ ਨੂੰ ਸਾਡੇ ਲੋਕ ਡਰਾਉਣ ਵਾਲੇ ਵੀ ਮਿਲਦੇ ਆ ਕਿ ਉੱਥੇ ਨਾ ਜਾਇਓ, ਕੋਈ ਸ਼ਾਇਦ ਪੁਲਿਸ ਦਾ ਕੁਟਾਪਾ ਹੋ ਜੂ। ਜਿੱਦੇ ਤੁਸੀਂ 5000 ਬੰਦਾ ਇੱਥੇ ਇਕੱਠਾ ਹੋ ਜਾਓਗੇ, ਅੱਜ ਵੀ ਭਲਾ ਤੁਸੀਂ 150 ਦੀ ਗਿਣਤੀ ਚੋਂ ਇੱਥੇ ਕੋਈ ਪੁਲਿਸ ਕਰਮਚਾਰੀ ਜਾਂ ਕੋਈ ਅਧਿਕਾਰੀ ਤੁਹਾਨੂੰ ਹਟਾਉਣ ਨਹੀਂ ਆਇਆ। ਸੋ ਇਹ ਗੱਲਾਂ, ਇਹ ਡਰਨਾ ਛੱਡ ਦਿਓ। ਕੋਈ ਸਮਾਂ ਸੀ ਕਿ ਸਾਡੇ ਪੁਰਖੇ ਤਾਕਤਵਰ ਮੰਨੇ ਜਾਂਦੇ ਸੀ। ਬੜੇ ਯੋਧਿਆਂ ਦੇ ਨਾਂ ਲਏ ਸਰਦਾਰ ਗੁਰਦੀਪ ਸਿੰਘ ਜੀ ਨੇ, ਬੜੇ ਯੋਧਿਆਂ ਦੇ ਨਾਂ ਲਏ ਸਰਦਾਰ ਮੋਹਨ ਸਿੰਘ ਘਾਰੂ ਨੇ। ਓਏ, ਅਸੀਂ ਵੀ ਉਹਨਾਂ ਪੁਰਖਿਆਂ ਦੀ ਔਲਾਦ ਆ। ਅਸੀਂ ਵੀ ਆਪਦੇ ਪੁਰਖਿਆਂ ਦਾ, ਉਹਨਾਂ ਦਾ ਖੂਨ ਆ। ਜੇ ਅਸੀਂ ਉਹਨਾਂ ਦੇ ਸੁਪੁੱਤਰ ਆ ਤਾਂ ਸਾਨੂੰ ਵੀ ਇਸ ਸੰਘਰਸ਼ ਦਾ ਹਿੱਸਾ ਬਣਨਾ ਚਾਹੀਦਾ। ਅਸੀਂ ਆਪਦੇ ਖੂਨ ਨੂੰ ਇੰਨਾ ਸਰਦ ਕਰ ਚੁੱਕੇ ਆ, ਵੱਖ-ਵੱਖ ਸਮੇਂ ਸਰਕਾਰਾਂ ਦੀਆਂ ਮੁਫਤ ਦੀਆਂ ਰਿਉੜੀਆਂ ਖਾਣ ਗਿੱਝ ਗਏ ਆ। ਓਏ, ਤੁਸੀਂ ਮਸਲ ਪਾਵਰ ਵੇਚ ਕੇ ਆਪਣੇ ਬੱਚੇ ਪਾਲਦੇ ਹੋ, ਦਿਹਾੜੀ ਮਜ਼ਦੂਰੀ ਕਰਦੇ ਹੋ, ਭਲਾ ਮੰਡੀਆਂ 'ਚ ਕੰਮ ਕਰਦੇ ਹੋ, ਭਲਾ ਕਿਸੇ ਰਾਜ ਮਿਸਤਰੀ ਨਾਲ ਕੰਮ ਕਰਦੇ ਹੋ, ਆਪਦੇ ਮਸਲ ਵੇਚ ਕੇ ਤੁਸੀਂ ਆਪਦਾ ਜੀਵਨ ਗੁਜ਼ਾਰਾ ਕਰਦੇ ਹੋ ਤੇ ਤੁਹਾਡੇ ਰਹਿਣ ਵਾਸਤੇ ਕੋਈ ਘਰ ਨਹੀਂ ਹੈ। ਸੋ ਅਸੀਂ ਆਉਣ ਵਾਲੇ ਸਮੇਂ 'ਚ ਅਗਲੇ ਐਤਵਾਰ ਵੀ ਮੀਟਿੰਗ ਕਰਾਂਗੇ। ਇੱਕ ਬੇਨਤੀ ਕਰਦਾ ਕਿ ਜਿਸ ਦਿਨ ਅਸੀਂ ਕੋਈ ਅਜੇ ਜਿੰਨਾ ਚਿਰ ਤੁਸੀਂ 4-5 ਹਜ਼ਾਰ ਬੰਦਾ ਨਹੀਂ ਇਕੱਠਾ ਹੁੰਦੇ, ਅਸੀਂ ਕੋਈ ਪੱਕੀ ਤਰੀਕ ਨਹੀਂ ਤੁਹਾਨੂੰ ਦਿੰਦੇ, ਪਰ ਇਹ ਸਮਝੋ ਕਿ ਸਵਾ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਉਹ ਖਾਲੀ ਜ਼ਮੀਨ ਤੇ ਕਾਬਜ਼ ਕਰਾ ਦਿਆਂਗੇ।
ਬੋਲੇ ਸੋ ਨਿਹਾਲ।
ਔਰ ਉਹਦੇ ਵਾਸਤੇ ਸਾਨੂੰ ਭਲਾ ਉੱਥੇ 6-6 ਮਹੀਨੇ ਝੁੱਗੀਆਂ ਪਾ ਕੇ ਰਹਿਣਾ ਪਵੇ। ਅੱਜ ਕੱਲ ਸੋਲਰ ਲਾਈਟਾਂ ਆਉਂਦੀਆਂ, ਆਪਦੀ ਆਪਦੀ ਸੋਲਰ ਲਾਈਟ ਲਾਓ, ਚਾਨਣ ਹੋ ਜਾ ਕਰੂਗਾ ਰਾਤ ਨੂੰ, ਰੋਟੀ ਪਾਣੀ ਆਪੇ ਮਗਰੇ ਪਹੁੰਚ ਜੂਗਾ। ਜਦੋਂ ਕਿਸੇ ਦੀ ਗੁੰਜਾਇਸ਼ ਆ, ਆਪਦਾ ਘਰ ਪਾ ਸਕਦੇ ਹੋ ਤੁਸੀਂ। ਉੱਥੇ ਮੱਛਰਦਾਨੀ ਵਾਲੀਆਂ ਸੋਟੀਆਂ ਨਾਲ ਨਹੀਂ ਸਰਨਾ। ਲਾਲ ਝੰਡੇ ਦੇ ਵਿੱਚ ਇੱਕ ਵੱਡੀ ਡਾਂਗ ਹੋਣੀ ਚਾਹੀਦੀ ਹੈ ਔਰ ਤੁਹਾਨੂੰ ਪੂਰਾ ਪਹਿਰੇਦਾਰੀ ਕਰਨੀ ਪਊਗੀ। ਇਹ 7000 ਜ਼ਮੀਨ ਸਰਦਾਰ ਬੋਹੜ ਸਿੰਘ ਘਾਰੂ ਦੇ ਪਿੰਡ ਤੋਂ ਸ਼ੁਰੂ ਹੋ ਜਾਂਦੀ ਹੈ। ਬੀੜ ਭੋਲੂ ਵਾਲਾ, ਬੀੜ ਘੁਗਿਆਣਾ, ਇਹ ਸਭ ਜ਼ਮੀਨ ਤੇ ਤੁਹਾਨੂੰ ਕਾਬਜ਼ ਹੋਣ ਵਾਸਤੇ ਸੰਘਰਸ਼ ਦੀ ਲੋੜ ਹੈ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ 1991 ਚ 30 ਸਾਲਾਂ ਵਾਸਤੇ ਫਸਲ ਬੀਜਣ ਵਾਸਤੇ 1200 ਏਕੜ ਜ਼ਮੀਨ ਦਿੱਤੀ ਗਈ ਸੀ, ਜਿਹੜਾ ਕਿ ਉਹ ਪਟਾ 2021 ਚ ਖਤਮ ਹੋ ਗਿਆ। ਤਾਂ 21-22 ਦੇ ਵਿੱਚ ਉਹ ਜ਼ਮੀਨਾਂ ਵਿਹਲੀਆਂ ਰਹੀਆਂ ਤੇ ਅੱਜ ਕਿਸੇ ਰਾਜਸੀ ਧਿਰ ਨੇ ਉੱਥੇ ਆਪਦੀ ਕੋਈ ਫਸਲ ਬੀਜ ਲਈ ਹੈ। ਅੱਜ ਇਸ ਪਲੇਟਫਾਰਮ ਤੋਂ ਉਹਨਾਂ ਨੂੰ ਵੀ ਇੱਕ ਮੈਸੇਜ ਦਿੰਦੇ ਆ, ਜਿਨ੍ਹਾਂ ਵੀਰਾਂ ਨੇ ਉੱਥੇ ਕਣਕ ਬੀਜੀ ਆ, ਅੱਜ ਜਦੋਂ ਤੁਸੀਂ ਕਣਕ ਵੱਢ ਲਈ, ਉਸ ਤੋਂ ਬਾਅਦ ਅਸੀਂ ਉਹਨਾਂ ਖੇਤਾਂ 'ਚ ਨਹੀਂ ਤੁਹਾਨੂੰ ਵੜਨ ਦੇਣਾ। ਉੱਥੇ ਸਾਡੇ ਮਜ਼ਦੂਰ, ਬੇਜ਼ਮੀਨੇ ਮਜ਼ਦੂਰ ਉੱਥੇ ਹਲ ਚਲਾਉਣਗੇ ਔਰ ਉਹ ਅਸੀਂ ਕਾਬਜ਼ ਹੋਵਾਂਗੇ ਆਪਦੀ ਜ਼ਮੀਨ ਤੇ। ਸੋ ਇਸ ਪਲੇਟਫਾਰਮ ਤੋਂ ਉਹਨਾਂ ਸਾਰੇ ਲੋਕਾਂ ਨੂੰ ਸੁਨੇਹਾ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਕੋਈ ਇੱਥੇ ਲੀਜ਼ ਨਹੀਂ ਹੈ, ਸਾਰੀ ਜ਼ਮੀਨ ਵਿਹਲੀ ਹੈ। ਤਿਆਰ ਹੋ ਜਾਓ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ। ਉੱਥੇ ਅਸੀਂ ਵਧੀਆ ਸਕੂਲ ਬਣਾਵਾਂਗੇ। ਜੇ ਤੁਸੀਂ ਕਹੋ ਵੀ ਅਸੀਂ ਦੂਰ ਆ, ਸ਼ਹਿਰਾਂ ਚ ਆਉਣ ਦੀ ਲੋੜ ਨਹੀਂ, ਉੱਥੇ ਵਧੀਆ ਸਕੂਲ ਬਣਾਵਾਂਗੇ, ਡਾਕਟਰ ਅੰਬੇਦਕਰ ਭਵਨ ਬਣਾਵਾਂਗੇ, ਇੱਕ ਪੈਲਸ ਵਰਗਾ ਵਧੀਆ ਡਾਕਟਰ ਅੰਬੇਦਕਰ ਭਵਨ ਬਣਾਵਾਂਗੇ।
ਤਾਂ ਕਿ ਇਲਾਕੇ ਦੇ ਵਿੱਚ ਜੋ ਵੀ ਕੋਈ ਸਾਡਾ ਕੋਈ ਪ੍ਰੋਗਰਾਮ ਜ਼ਿਲ੍ਹੇ ਦੇ ਵਿੱਚ ਵੀ ਹੋਵੇ, ਤਾਂ ਉਹ ਪੈਲਸ ਦੇ ਵਿੱਚ, ਉਹ ਡਾਕਟਰ ਅੰਬੇਦਕਰ ਭਵਨ ਦੇ ਵਿੱਚ, ਜਿੱਥੇ ਤੁਸੀਂ ਜਿਵੇਂ ਅੱਜ ਬੀਬੀਆਂ ਆਈਆਂ, ਇਸੇ ਤਰ੍ਹਾਂ ਸਾਡੇ ਬੱਚੇ ਜਾਣਗੇ ਤਾਂ ਉਹਨਾਂ ਨੂੰ ਪਤਾ ਲੱਗੂਗਾ ਵੀ ਜੇ ਇਹ ਭਵਨ ਡਾਕਟਰ ਅੰਬੇਦਕਰ ਸਾਹਿਬ ਦੇ ਨਾਂ ਤੇ ਹੈ ਤੇ ਅੰਬੇਦਕਰ ਸਾਹਿਬ ਸੀ ਕੌਣ? ਓਏ ਅਜੇ ਤੱਕ ਤਾਂ ਸਾਨੂੰ ਡਾਕਟਰ ਅੰਬੇਦਕਰ ਬਾਰੇ ਸਾਡੇ ਇਤਿਹਾਸ ਦੇ ਵਿੱਚ, ਸਾਡੇ ਲਿਟਰੇਚਰ ਦੇ ਵਿੱਚ, ਸਾਡੀ ਸਕੂਲੀ ਪੜ੍ਹਾਈ ਦੇ ਵਿੱਚ ਐਡ ਹੀ ਨਹੀਂ ਕੀਤਾ ਗਿਆ। ਬਾਬਾ ਜੀਵਨ ਸਿੰਘ ਬਾਰੇ ਨਹੀਂ ਐਡ ਕੀਤਾ ਗਿਆ, ਭਗਤ ਰਵਿਦਾਸ ਬਾਰੇ ਨਹੀਂ ਐਡ ਕੀਤਾ ਗਿਆ। ਔਰ ਇਹ ਸਾਡੇ ਕਮਜ਼ੋਰੀਆਂ, ਕਿਉਂਕਿ ਉੱਪਰ ਬੈਠੀ ਜਿਹੜੀ ਜਨਤਾ ਹੈ, ਉਹ ਐਸਾ ਹੀ ਸਿਲੇਬਸ ਬਣਾਉਂਦੀ ਆ ਕਿ ਇਹਨਾਂ ਦੇ ਬੱਚਿਆਂ ਨੂੰ ਇਹਨਾਂ ਦੇ ਪੁਰਖਿਆਂ ਦਾ ਇਤਿਹਾਸ ਨਾ ਪਤਾ ਲੱਗ ਜਾਵੇ। ਸੋ ਮੈਂ ਅੰਤ ਵਿੱਚ ਜਿੱਥੇ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ ਇੱਥੇ ਪਹੁੰਚਣ ਤੇ, ਆਉਣ ਵਾਲੇ ਸਮੇਂ 'ਚ ਅਗਲੇ ਐਤਵਾਰ ਨੂੰ ਤੁਸੀਂ ਸਾਰਿਆਂ ਨੇ ਕੋਸ਼ਿਸ਼ ਕਰੋ ਕਿ 10-10 ਬੰਦੇ ਜ਼ਰੂਰ ਲੈ ਕੇ ਆਓ। ਔਰ ਇਸ ਸੰਘਰਸ਼ ਦੌਰਾਨ ਜੋ ਅਸੀਂ, ਮੈਂ ਅੱਜ ਵਾਰ-ਵਾਰ ਬੇਨਤੀ ਕਰਦਾ ਕਿ ਆਹ ਜਿਹੜੀ ਤੁਹਾਡੀ ਹਾਜ਼ਰੀ ਲਾਈ ਹੈ, ਜਿਹੜੀਆਂ ਲਿਸਟਾਂ ਬਣਨਗੀਆਂ, ਅਸੀਂ ਕੇਵਲ ਉਹਨਾਂ ਜ਼ਮੀਨਾਂ ਤੇ ਉਹਨਾਂ ਲੋਕਾਂ ਨੂੰ ਹੀ ਹੱਕਦਾਰ ਬਣਾਵਾਂਗੇ। ਇਹ ਨਹੀਂ ਕਿ ਜਿਹੜੇ ਘਰੇ ਬੈਠੇ ਮੋਬਾਈਲਾਂ ਤੇ ਵੀਡੀਓ ਵੇਖੀ ਜਾਂਦੇ ਆ, ਉਹਨਾਂ ਲੋਕਾਂ ਨੂੰ ਤੁਸੀਂ ਵੀ ਨਹੀਂ ਹਜਮ ਕਰਨਾ ਕਿ ਇਹ ਸਾਡੇ ਵਿੱਚ ਕਦੇ ਆਏ ਤਾਂ ਹੈ ਨਹੀਂ ਇੱਥੇ। ਅਸੀਂ ਇੱਥੇ ਮੀਟਿੰਗਾਂ ਕਰਦੇ ਹਾਂ, ਅਸੀਂ ਉੱਥੇ ਸੰਘਰਸ਼ ਕਰਾਂਗੇ। ਸੋ ਸਾਥੀਓ, ਅੰਤ ਵਿੱਚ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ। ਮੈਂ ਦੋ ਕੁ ਨਾਅਰੇ ਲਾਊਂਗਾ, ਨਾਅਰੇ ਦਾ ਜਵਾਬ ਪੂਰਾ ਦੋਨੇ ਬਾਹਾਂ ਖੜੀਆਂ ਕਰਕੇ ਦੇਣਾ। ਆਵਾਜ਼ ਦਿਓ! ਆਵਾਜ਼ ਦਿਓ! ਆਵਾਜ਼ ਦਿਓ! निकलो बाहर मकानों से! निकलो बाहर मकानों से! आवाज दो! जो जमीन सरकारी है,
वो जमीन हमारी है।
जो जमीन सरकारी है,
वो जमीन हमारी है।
ਜੈ ਭੀਮ, ਜੈ ਭਾਰਤ।
ਸਾਰੇ ਖੜੇ ਹੋ।
ਸਾਥੀਓ, ਇੱਥੇ ਇੱਕ ਗਰੁੱਪ ਫੋਟੋ ਆਪਾਂ ਲਵਾਂਗੇ ਤੁਹਾਡੇ ਸਾਰਿਆਂ ਦੀ ਖੜਿਆਂ ਦੀ। ਕਿਰਪਾ ਕਰਕੇ।